ਰਾਗ ਬਸੰਤ। ਤੁਝਹਿ ਸੁਝੰਤਾ ਕਛੂ ਨਾਹਿ, Pahirawa dekhe oobh jahi !! Garbvati ka nahi thaou, Teri gardan oopar lavae kaou !! Tu kaye garbah bavali !! Jaise bhadou khumbraj Tu tis te khari utavali !! Rahaao!! Jaise kurank nahi payio bhed !! Tan sugandh dhundai pardes !! Up ਤਨ ਕਾ ਜੋ ਕਰੇ ਵਿਚਾਰ, ਤਿਸ ਨਹੀਂ ਜਮ ਕੰਕਰ ਕਰੇ ਖੁਆਰ !! ਪੁੱਤਰ ਕਲਤਰ ਕਾ ਕਰੇ ਅਹੰਕਾਰ, ਠਾਕੁਰ ਲੇਖਾ ਮੰਗਨਹਾਰ !! ਫੇੜੇ ਕਾ ਦੁਖ ਸਹਿ ਜੀਉ, ਪਾਛੇ ਕਿਸੈ ਪੁਕਾਰੇ ਪੀਓ ਪੀਓ !! ਸਾਧੂ ਕੀ ਜੋ ਲੇਹਿ ਓਟ, ਤੇਰੇ ਮਿਟੇ ਪਾਪ ਸਭ ਕੋਟ ਕੋਟ !! ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨਾ ਜਨਮੈ ਨਾ ਜੋਨ ਕਾਮ !!
ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਬੈਰਾਗਮਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜੋ ਜੀਵ ਦਾ ਜੀਵਨ ਹੈ ਉਹ ਸਮਾਪਤ ਹੋਣ ਵਾਲਾ ਹੈ। ਇਸ ਲਈ ਜੀਵ ਨੂੰ ਆਪਣੇ ਅੰਦਰ ਪ੍ਰਭੂ ਦੀ ਖੋਜ ਕਰਨੀ ਚਾਹੀਦੀ ਹੈ ਔਰ ਸੰਤਾਂ ਮਹਾਂਪੁਰਸ਼ਾਂ ਦੀ ਸ਼ਰਨ ਗ੍ਰਹਿਣ ਕਰਨ ਨਾਲ ਜੀਵ ਦੇ ਪਾਪਾਂ ਦੀ ਨਿਵਰਤੀ ਹੋ ਜਾਂਦੀ ਹੈ ਔਰ ਜੀਵ ਮੁਕਤ ਹੋ ਜਾਂਦਾ ਹੈ। ਇਸ ਲਈ ਸਭ ਜੀਵਾਂ ਨੂੰ ਸਵਾਸ ਸਵਾਸ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ।
ਤੁਝੇ ਸਜੰਤਾ ਕਛੂ ਨਾਹੇ, Pahirawa dekhe ਊਭ ਜਾਹੇ। Garbvati ਕਾ ਨਾਹੀ ਠਾਉ, ਤੇਰੀ ਗਰਦਨ ਉੱਪਰ ਲਵੈ ਕਾਉ।
ਤੁਝਹਿ ਸੁਝੰਤਾ ਕਛੁ ਨਾਹਿ, Pahirawa dekhe ਊਭ ਜਾਹੇ। ਸਤਿਗੁਰ ਜੀ ਇਸ ਜੀਵ ਨੂੰ ਸਮਝਾਉਂਦੇ ਹੋਏ ਫਰਮਾਉਂਦੇ ਹਨ ਕਿ ਹੇ ਜੀਵ, ਤੈਨੂੰ ਕੁਝ ਸੁਝਦਾ ਨਹੀਂ ਹੈ। ਤੂੰ ਆਪਣੇ ਸੋਹਣੇ ਪਹਿਰਾਵੇ ਵੱਲ ਦੇਖ ਕੇ ਖੁਸ਼ ਹੁੰਦਾ ਹੈ ਕਿ ਮੈਂ ਪਹਿਰਾਵਾ ਬਹੁਤ ਸੁੰਦਰ ਪਹਿਨਿਆ ਹੈ। ਗਰਭਵਤੀ ਕਾ ਨਾਹੀ ਠਾਉ, ਤੇਰੀ ਗਰਦਨ ਉੱਪਰ ਲਵੇ ਕਾਉ। ਪਰ ਇਹ ਤੇਰੀ ਦੇਹ ਨੇ ਸਮਾਪਤ ਹੋਣਾ ਹੈ। ਹੰਕਾਰ ਵਾਲੀ ਜੀਵ ਰੂਪੀ ਇਸਤਰੀ ਦਾ ਪਤੀ ਪਰਮਾਤਮਾ ਦੇ ਦਰਬਾਰ ਵਿੱਚ ਕੋਈ ਸਥਾਨ ਨਹੀਂ ਹੈ। ਹੇ ਜੀਵ ਰੂਪੀ ਇਸਤਰੀ, ਤੇਰੀ ਗਰਦਨ ਉੱਪਰ ਹਮੇਸ਼ਾ ਕਾਂ ਰੂਪੀ ਕਾਂ ਮੰਡਲਾ ਰਿਹਾ ਹੈ। ਪਤਾ ਨਹੀਂ ਉਸਨੇ ਤੇਰੇ ਜੀਵਨ ਨੂੰ ਕਦੋਂ ਸਮਾਪਤ ਕਰ ਦੇਣਾ ਹੈ।
ਤੂੰ ਕਾਏ ਗਰਭੈ ਬਾਵਲੀ, ਜੈਸੇ ਭਾਦੋ ਖੁੰਬਰਾਜ। ਤੂੰ ਤਿਸ ਤੇ ਖਰੀ ਉਤਾਵਲੀ। ਰਹਾਉ।
ਤੂੰ ਕਾਏ ਗਰਭੈ ਬਾਵਲੀ, ਜੈਸੇ ਭਾਦੋ ਖੂੰਬ ਰਾਜ, ਤੂੰ ਤਿਸ ਤੇ ਖਰੀ ਉਤਾਵਲੀ। ਹੇ ਹੰਕਾਰ ਧਾਰਨ ਕਰਨ ਵਾਲੀ ਬਾਵਲੀ ਝੱਲੀ ਜੀਵ ਰੂਪੀ ਇਸਤਰੀ, ਤੂੰ ਆਪਣੇ ਇਸ ਸਰੀਰ ਦਾ ਹੰਕਾਰ ਕਿਉਂ ਕਰਦੀ ਹੈ? ਤੇਰਾ ਇਸ ਸੰਸਾਰ 'ਚ ਰਹਿਣਾ ਇਸ ਤਰ੍ਹਾਂ ਦਾ ਹੈ ਜੈਸੇ ਭਾਦਰੋਂ ਖੂਬ ਰਾਜ ਤੂੰ ਤਿਸ ਤੇ ਖਰੀ ਉਤਾਵਲੀ। ਜਿਵੇਂ ਭਾਦੋਂ ਦੇ ਮਹੀਨੇ ਖੁੰਬਾਂ ਦਾ ਰਾਜ ਕੁਝ ਕੁ ਦਿਨ ਦਾ ਹੁੰਦਾ ਹੈ, ਪਰ ਤੂੰ ਤਾਂ ਉਸ ਨਾਲ ਵੀ ਉਤਾਵਲੀ ਹੈ। ਹੇ ਜੀਵ ਰੂਪੀ ਇਸਤਰੀ, ਤੇਰੇ ਸਰੀਰ ਦਾ ਕੋਈ ਭਰੋਸਾ ਨਹੀਂ ਹੈ, ਕਦੋਂ ਕਾਲ ਨੇ ਆ ਕੇ ਤੈਨੂੰ ਇਸ ਸੰਸਾਰ ਵਿੱਚੋਂ ਲੈ ਜਾਣਾ ਹੈ।
ਜੈਸੇ ਕੁਰੰਕ ਨਹੀਂ ਪਾਇਓ ਭੇਦ, ਤਨ ਸੁਗੰਧ ਢੂੰਡੇ ਪਰਦੇਸ। ਅਪ ਤਨ ਕਾ ਜੋ ਕਰੇ ਵਿਚਾਰ, ਤਿਸ ਨਹੀਂ ਜਮ ਕੰਕਰ ਕਰੇ ਖੁਆਰ।
ਜੈਸੇ ਕੁਰੰਕ ਨਹੀਂ ਪਾਇਓ ਭੇਦ, ਤਨ ਸੁਗੰਧ ਢੂੰਡੇ ਪਰਦੇਸ। ਜਿਵੇਂ ਹਰਨ ਦੀ ਨਾਭੀ ਵਿੱਚ ਕਸਤੂਰੀ ਹੁੰਦੀ ਹੈ, ਉਹ ਕਸਤੂਰਾ ਹਿਰਨ ਹੈ ਜਿਸ ਦੀ ਨਾਭੀ ਵਿੱਚ ਕਸਤੂਰੀ ਹੁੰਦੀ ਹੈ, ਪਰ ਉਸ ਨੂੰ ਇਸ ਗੱਲ ਦਾ ਭੇਦ ਨਹੀਂ ਹੈ ਕਿ ਸੁਗੰਧੀ ਮੇਰੀ ਨਾਭੀ ਚੋਂ ਆ ਰਹੀ ਹੈ। ਉਹ ਬਾਹਰ ਸੁਗੰਧੀ ਨੂੰ ਪਰਦੇਸ ਭਾਵ ਬਾਹਰ ਲੱਭ ਰਿਹਾ ਹੈ ਔਰ ਭਟਕਦਾ ਫਿਰਦਾ ਹੈ। ਅਪ ਤਨ ਕਾ ਜੋ ਕਰੇ ਵਿਚਾਰ, ਤਿਸ ਨਹੀਂ ਜਮ ਕੰਕੜ ਕਰੇ ਖੁਆਰ। ਜਿਹੜਾ ਜੀਵ ਆਪਣੇ ਤਨ ਦਾ ਵਿਚਾਰ ਕਰਦਾ ਹੈ ਕਿ ਮਾਨ ਜਨ ਪਰਮਾਤਮਾ ਨੇ ਸਿਮਰਨ ਵਾਸਤੇ ਬਖਸ਼ਿਸ਼ ਕੀਤਾ ਹੈ ਔਰ ਆਪਣੇ ਅੰਦਰੋਂ ਖੋਜ ਕਰਕੇ ਨਾਮ ਦੇ ਖਜ਼ਾਨੇ ਨੂੰ ਪ੍ਰਾਪਤ ਕਰ ਲੈਂਦਾ ਹੈ, ਫਿਰ ਉਸ ਜੀਵ ਨੂੰ ਜਮ ਕੰਕੜ ਖੁਆਰ ਨਹੀਂ ਕਰਦੇ। ਉਹ ਜੀਵ ਜਮਦੂਤਾਂ ਪਾਸ ਨਹੀਂ ਜਾਂਦਾ। ਉਹ ਜੀਵ ਪ੍ਰਭੂ ਦੇ ਸਿਮਰਨ ਦੇ ਪ੍ਰਤਾਪ ਕਰਕੇ ਬੇਗਮਪੁਰੇ ਸ਼ਹਿਰ ਵਿੱਚ ਜਾਂਦਾ ਹੈ ਔਰ ਉਸ ਨੂੰ ਜਮਦੂਤਾਂ ਦੇ ਪਾਸ ਨਹੀਂ ਜਾਣਾ ਪੈਂਦਾ।
ਉਤਰੇ ਕਲਤਰ ਕਾ ਕਰੇ ਅਹੰਕਾਰ, ਠਾਕੁਰ ਲੇਖਾ ਮੰਗਨ ਹਾਰ। ਫੇੜੇ ਕਾ ਦੁਖ ਸਹਿ ਜੀਓ, ਪਾਛੈ ਕਿਸੈ ਪੁਕਾਰੇ ਪੀਓ ਪੀਓ।
ਪੁੱਤਰ ਕਲੱਤਰ ਕਾ ਕਰੇ ਹੰਕਾਰ, ਠਾਕਰ ਲੇਖਾ ਮਗਨ ਹਾਰ। ਸਤਿਗੁਰੂ ਜੀ ਫਰਮਾਉਂਦੇ ਨੇ, ਪਰਮਾਤਮਾ ਨੂੰ ਭੁਲਾ ਕੇ ਜੋ ਜੀ ਪੁੱਤਰ ਇਸਤਰੀ ਦਾ ਹੰਕਾਰ ਕਰਦਾ ਹੈ, ਅੰਤ ਸਮੇਂ ਠਾਕੁਰ ਉਸ ਪਾਸੋਂ ਲੇਖਾ ਮੰਗਦਾ ਹੈ ਕਿ ਭਾਈ ਤੂੰ ਅਮੋਲਕ ਜਨਮ ਪ੍ਰਾਪਤ ਕਰਕੇ ਪ੍ਰਭੂ ਦਾ ਸਿਮਰਨ ਨਹੀਂ ਕੀਤਾ। ਫੇੜੇ ਕਾ ਦੁਖ ਸਹਿ ਜੀਓ, ਪਾਛੈ ਕਿਸੈ ਪੁਕਾਰੇ ਪੀਓ ਪੀਓ। ਫਿਰ ਉਸ ਨੂੰ ਆਪਣੇ ਕੀਤੇ ਹੋਏ ਮਾੜੇ ਕਰਮਾਂ ਦਾ ਜੋ ਦੁੱਖ ਹੈ, ਜਮਦੂਤਾਂ ਦਾ ਡੰਡ ਰੂਪੀ ਫੇੜੇ ਦਾ ਦੁੱਖ ਸਹਿਣਾ ਪੈਂਦਾ ਹੈ। ਫਿਰ ਉਸ ਵੇਲੇ ਭਾਈ ਤੂੰ ਕਿਸ ਨੂੰ ਪੁਕਾਰ ਪੁਕਾਰ ਕੇ ਕਹੇਗਾ, ਹੇ ਪਿਆਰੇ ਮੈਨੂੰ ਬਚਾਓ, ਹੇ ਪਿਆਰੇ ਮੈਨੂੰ ਬਚਾਓ। ਉਸ ਸਮੇਂ ਤੇਰੀ ਕਿਸੇ ਨੇ ਸਹਾਇਤਾ ਨਹੀਂ ਕਰਨੀ।
ਸਾਧੂ ਕੀ ਜੋ ਲੇਹ ਓਟ, ਤੇਰੇ ਮਿਟੇ ਪਾਪ ਸਭ ਕੋਟ ਕੋਟ। ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨਾ ਜਨਮ ਨਾ ਜੋਨ ਕਾਮ।
ਸਾਧੂ ਕੀ ਜੋ ਲੇਹ ਓਟ, ਤੇਰੇ ਮਿਟੇ ਪਾਪ ਸਭ ਕੋਟ ਕੋਟ। ਜੋ ਜੀਵ ਸੰਤਾਂ ਦੀ ਸ਼ਰਨ ਗ੍ਰਹਿਣ ਕਰਦਾ ਹੈ, ਸੰਤਾਂ ਦਾ ਆਸਰਾ ਪ੍ਰਾਪਤ ਕਰਦਾ ਹੈ, ਸੰਤਾਂ ਦੀ ਕਿਰਪਾ ਨਾਲ ਉਸ ਜੀਵ ਦੇ ਜਨਮ ਜਨਮਾਂਤਰਾਂ ਦੇ ਕੋਟਨ ਕੋਟ ਪਾਪਾਂ ਦਾ ਨਾਸ ਹੋ ਜਾਂਦਾ ਹੈ। ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ। ਜੋ ਜੀਵ ਸੰਤਾਂ ਨਾਲ ਮਿਲ ਕੇ ਹਰ ਦੇ ਮਹਿਮਾ ਕਰਦਾ ਹੈ, ਉਸ ਜੀਵ ਦੇ ਸੰਤਾਂ ਦੀ ਕਿਰਪਾ ਨਾਲ ਕੋਟਨ ਕੋਟ ਪਾਪਾਂ ਦਾ ਨਾਸ ਹੋ ਜਾਂਦਾ ਹੈ। ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨਾ ਜਨਮ ਨਾ ਜੂਨ ਕਾਮ। ਜਿਹੜਾ ਜੀਵ ਸੰਤਾਂ ਦੀ ਸ਼ਰਨ ਗ੍ਰਹਿਣ ਕਰਦਾ ਹੈ, ਉਸਦੇ ਕੋਟਨ ਕੋਟ ਪਾਪਾਂ ਦਾ ਨਾਸ ਹੋ ਜਾਂਦਾ ਹੈ। ਫਿਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ, ਫਿਰ ਜਦੋਂ ਉਹ ਨਾਮ ਜਪਦਾ ਹੈ, ਉਸ ਦਾ ਜਾਤ ਨਾਲ, ਸੁਭਾਅ ਨਾਲ, ਜਨਮ ਨਾਲ, ਜੂਨਾਂ ਨਾਲ ਕੋਈ ਕੰਮ ਨਹੀਂ ਰਹਿੰਦਾ। ਭਾਵ ਉਹ ਜੀਵ ਜਨਮ ਮਰਨ ਦੇ ਚੱਕਰ ਨਹੀਂ ਆਉਂਦਾ, ਸੰਤਾਂ ਦੀ ਕਿਰਪਾ ਨਾਲ ਮੁਕਤ ਹੋ ਜਾਂਦਾ ਹੈ। ਇਸ ਲਈ ਸਭ ਜੀਵਾਂ ਨੂੰ ਸੰਤਾਂ ਦੀ ਸੰਗਤ ਵਿੱਚ ਜਾ ਕੇ ਪ੍ਰਭੂ ਦਾ ਸਿਮਰਨ ਕਰਕੇ ਅਮੋਲਕ ਜਨਮ ਸਫਲ ਕਰਨਾ ਚਾਹੀਦਾ ਹੈ। ਜੈ ਗੁਰਦੇਵ।